ਦੋਸਤੋ, ਭਾਰਤ ਸਰਕਾਰ ਨੇ ਪੰਜਾਬੀਆਂ ਤੇ ਖਾਸ ਕਰਕੇ ਸਿੱਖਾਂ ਨੂੰ ਇੱਕ ਹੋਰ ਵੱਡਾ ਤੋਹਫਾ ਦੇਣ ਦਾ ਐਲਾਨ ਕੀਤਾ ਹੈ। 2 ਜੁਲਾਈ ਤੋਂ ਆਦਮਪੁਰ ਹਵਾਈ ਅੱਡੇ ਤੋਂ ਮੁੰਬਈ ਦੇ ਵਾਸਤੇ ਇੱਕ ਸਿੱਧੀ ਫਲਾਈਟ ਇੰਡੀਗੋ 6C5932, ਜਿਹੜੀ ਕਿ 3:50 ਮਿੰਟ ਤੇ ਚੱਲੇਗੀ ਤੇ ਤਕਰੀਬਨ 6:30 ਵਜੇ ਮੁੰਬਈ ਪਹੁੰਚੇਗੀ ਔਰ ਫਿਰ ਮੁੰਬਈ ਤੋਂ ਆਦਮਪੁਰ ਵਾਸਤੇ 6C5931 12:55 minute ਤੇ ਚੱਲੇਗੀ ਤੇ ਤਕਰੀਬਨ 3:15 ਵਜੇ ਆਦਮਪੁਰ ਪੁੱਜੇਗੀ। ਇਹ ਰੋਜ਼ਾਨਾ ਦੀ ਫਲਾਈਟ ਸ਼ੁਰੂ ਕਰਨ ਦੇ ਪਿੱਛੇ ਸਿੱਖ ਸੰਗਤ ਦੀਆਂ ਭਾਵਨਾਵਾਂ, ਪੰਜਾਬੀਆਂ ਦੀਆਂ ਭਾਵਨਾਵਾਂ ਦੀ ਕਦਰ ਕੀਤੀ ਗਈ ਹੈ, ਕਿਉਂਕਿ ਹਜ਼ੂਰ ਸਾਹਿਬ ਨਤਮਸਤਕ ਹੋਣ ਵਾਸਤੇ ਵੱਡੀ ਗਿਣਤੀ ਵਿੱਚ ਸੰਗਤ ਜਿਹੜੀ ਹੈ ਉਹ ਬਾਈ ਏਅਰ ਜਾਣਾ ਚਾਹੁੰਦੀ ਸੀ ਔਰ ਉਸ ਨੂੰ ਮੱਦੇਨਜ਼ਰ ਰੱਖਦਿਆਂ ਪਹਿਲਾਂ ਆਦਮਪੁਰ ਤੋਂ ਵਾਇਆ ਦਿੱਲੀ ਹਜ਼ੂਰ ਸਾਹਿਬ ਵਾਸਤੇ ਸਿੱਧੀ ਫਲਾਈਟ ਸ਼ੁਰੂ ਕਰਨ ਦਾ ਭਾਰਤ ਦੇ ਪ੍ਰਧਾਨ ਮੰਤਰੀ ਜੀ ਫੈਸਲਾ ਕਰ ਚੁੱਕੇ ਆ। ਉਹ ਫਲਾਈਟ ਚੱਲ ਰਹੀ ਹੈ, ਲੇਕਿਨ ਹੁਣ ਇੰਡੀਗੋ ਦੀ ਫਲਾਈਟ ਮੁੰਬਈ ਸ਼ੁਰੂ ਹੋਣ ਦੇ ਨਾਲ ਜਿੱਥੇ ਸਿੱਖ ਸੰਗਤ ਨੂੰ ਹੋਰ ਸੁਵਿਧਾ ਹੋਵੇਗੀ ਹਜ਼ੂਰ ਸਾਹਿਬ ਪਹੁੰਚਣ ਵਾਸਤੇ, ਉੱਥੇ ਨਾਲ ਹੀ ਪੰਜਾਬ ਦਾ ਜਿਹੜਾ ਵਪਾਰ ਹੈ, ਕਿਉਂਕਿ ਸਾਡੀ ਵਿੱਤੀ ਰਾਜਧਾਨੀ ਮੁੰਬਈ ਦੇ ਨਾਲ ਸਿੱਧੇ ਸੰਬੰਧ ਜੁੜਨਗੇ ਦੁਆਬਾ ਦੇ, ਖਾਸ ਕਰਕੇ ਇਸ ਖੇਤਰ ਦੇ ਵਿੱਚ, ਤਾਂ ਮੈਂ ਸਮਝਦਾ ਕਿ ਪੰਜਾਬ ਵਾਸਤੇ ਇੱਕ ਬਹੁਤ ਇਹ ਸ਼ੁਭ ਸ਼ਗਨ ਹੈ। ਔਰ ਮੈਨੂੰ ਖੁਸ਼ੀ ਹੈ ਕਿ ਇਹ ਫਲਾਈਟ ਸ਼ੁਰੂ ਕਰਨ ਦੀ ਮੰਗ ਅਸੀਂ ਪਾਰਲੀਮੈਂਟ ਦੇ ਵਿੱਚ ਉਠਾਈ ਸੀ। ਇਹ ਜਿਹੜਾ ਮੁੱਦਾ ਸੀਗਾ 2 ਦਸੰਬਰ 2024 ਨੂੰ ਸੈਸ਼ਨ ਦੇ ਦੌਰਾਨ ਉਠਾਇਆ ਗਿਆ ਔਰ ਇਸ ਦੇ ਨਾਲ ਹੀ ਮੈਂ ਜਿਹੜੇ ਸਾਡੇ ਮੰਤਰੀ ਜੀ ਹੈਗੇ ਨੇ ਮਿਸਟਰ ਰਾਮ ਮੋਹਨ ਨਾਇਡੂ ਜੀ, ਉਹਨਾਂ ਨੂੰ ਜਾਤੀ ਤੌਰ ਤੇ ਮਿਲ ਕੇ ਵੀ ਬੇਨਤੀ ਕੀਤੀ ਸੀ ਕਿ ਸਾਨੂੰ ਪੰਜਾਬ ਨੂੰ ਅੱਛੀ ਕਨੈਕਟੀਵਿਟੀ ਦੇਣ ਦੇ ਵਾਸਤੇ, ਸਾਨੂੰ ਤਖਤ ਸਾਹਿਬਾਨ ਦੇ ਨਾਲ ਜੋੜਨ ਵਾਸਤੇ ਜੋ ਪ੍ਰਧਾਨ ਮੰਤਰੀ ਜੀ ਦੀ ਸੋਚ ਹੈ, ਉਸ ਦੇ ਵਿੱਚ ਹੋਰ ਫਲਾਈਟਾਂ ਸ਼ੁਰੂ ਕੀਤੀਆਂ ਜਾਣ। ਔਰ ਮੈਂ ਭਾਰਤ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਆਦਮਪੁਰ ਦੀ ਇਸ ਧਰਤੀ, ਜਿਹੜੀ ਕਿ ਗੁਰੂ ਰਵਿਦਾਸ ਜੀ ਮਹਾਰਾਜ ਦੇ ਸਨਮਾਨ ਦੇ ਵਿੱਚ ਉਹਨਾਂ ਨੇ ਆਦਮਪੁਰ ਹਵਾਈ ਅੱਡੇ ਦਾ ਨਾਮ ਗੁਰੂ ਰਵਿਦਾਸ ਜੀ ਦੇ ਨਾਮ ਤੇ ਰੱਖਣ ਦਾ ਵੀ ਐਲਾਨ ਕੀਤਾ ਔਰ ਹੁਣ ਇੱਥੋਂ ਫਲਾਈਟਾਂ ਸ਼ੁਰੂ ਹੋਣ ਦੇ ਨਾਲ ਇਸ ਧਰਤੀ ਨੂੰ ਇੱਕ ਹੋਰ ਉਹਨਾਂ ਨੇ ਸਤਿਕਾਰ ਦਿੱਤਾ ਹੈਗਾ। ਮੈਂ ਉਹਨਾਂ ਦਾ ਔਰ ਭਾਰਤ ਦੇ ਜਿਹੜੇ ਸਾਡੇ ਮੰਤਰੀ ਹੈਗੇ ਨੇ ਸ਼ਹਿਰੀ ਹਵਾਬਾਜ਼ੀ ਦੇ ਸ੍ਰੀ ਰਾਮ ਮੋਹਨ ਨਾਇਡੂ ਜੀ, ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ। ਦੋਸਤੋ, ਜਿਹੜੀ ਕਨੈਕਟੀਵਿਟੀ ਆ ਅੱਜ ਦੇ ਸਮੇਂ ਦੇ ਵਿੱਚ, ਉਹ ਚਾਹੇ ਰਾਸ਼ਟਰੀ ਪੱਧਰ ਤੇ ਹੋਵੇ, ਚਾਹੇ ਅੰਤਰਰਾਸ਼ਟਰੀ ਪੱਧਰ ਤੇ ਹੋਵੇ, ਉਸ ਦੀ ਇੱਕ ਆਪਣੀ ਅਹਿਮੀਅਤ ਹੈ।
ਔਰ ਪੰਜਾਬ ਕਿਉਂਕਿ ਅਸੀਂ ਲੈਂਡਲੌਕ ਸਟੇਟ ਹੈ ਔਰ ਪੰਜਾਬ ਵਿੱਚ ਵਸਣ ਵਾਲੇ ਲੋਕ ਜਿਹੜੇ ਆ, ਉਹ ਅੰਤਰਰਾਸ਼ਟਰੀ ਪੱਧਰ ਤੇ ਉਹਨਾਂ ਦੇ ਜਿਹੜੇ ਰਿਸ਼ਤੇ, ਨਾਤੇ, ਕਾਰੋਬਾਰ ਬਹੁਤ ਅਹਿਮੀਅਤ ਰੱਖਦੇ ਆ। ਔਰ ਮੈਂ ਲਗਾਤਾਰ ਪਿਛਲੇ ਸਮੇਂ ਤੋਂ ਇਹ ਵੀ ਕੋਸ਼ਿਸ਼ ਕਰ ਰਿਹਾ ਕਿ ਅਸੀਂ ਚੰਡੀਗੜ੍ਹ ਤੇ ਅੰਮ੍ਰਿਤਸਰ ਦੇ ਜਿਹੜੇ ਹਵਾਈ ਅੱਡੇ ਹੈ, ਉਹਨਾਂ ਨੂੰ ਹੀਥਰੋ ਦੇ ਨਾਲ, ਇੰਗਲੈਂਡ ਦੇ ਨਾਲ, ਸਿੰਗਾਪੁਰ ਦੇ ਨਾਲ ਜੋੜਨ ਦੇ ਵਾਸਤੇ ਇੱਥੋਂ ਡਾਇਰੈਕਟ ਫਲਾਈਟ ਜਿਹੜੀਆਂ ਸ਼ੁਰੂ ਕਰਨ ਦੀ ਜਿਹੜੀ ਮੰਗ ਉਹ ਲੈ ਕੇ ਵੀ ਚੱਲ ਰਹੇ ਹਾਂ। ਔਰ ਮੈਨੂੰ ਪੂਰੀ ਉਮੀਦ ਹੈ ਕਿ ਬਹੁਤ ਜਲਦੀ ਅਸੀਂ ਚੰਡੀਗੜ੍ਹ ਤੋਂ ਹੀਥਰੋ ਵਾਸਤੇ, ਲੰਡਨ ਵਾਸਤੇ ਔਰ ਸਿੰਗਾਪੁਰ ਵਾਸਤੇ ਜਿਹੜੀਆਂ ਫਲਾਈਟਾਂ ਨੇ, ਉਹ ਸ਼ੁਰੂ ਕਰਨ ਵਾਸਤੇ ਵੀ ਭਾਰਤ ਸਰਕਾਰ ਨੂੰ ਲਗਾਤਾਰ ਬੇਨਤੀ ਕਰ ਰਹੇ ਹਾਂ। ਸਾਡੀ ਉਹ ਮੰਗ ਵੀ ਪੂਰੀ ਹੋਏਗੀ। ਔਰ ਮੈਂ ਖਾਸ ਕਰਕੇ ਅੱਜ ਆਦਮਪੁਰ ਤੋਂ ਹਜ਼ੂਰ ਸਾਹਿਬ ਨੂੰ ਜੋੜਨ ਵਾਸਤੇ ਵਾਇਆ ਮੁੰਬਈ ਸੰਗਤ ਨੂੰ ਪਹੁੰਚਣ ਵਾਸਤੇ ਵਧਾਈ ਵੀ ਦੇਣੀ ਚਾਹੁੰਦਾ ਕਿ ਸਾਡੇ ਵਾਸਤੇ ਸੁਵਿਧਾ ਹੋਏਗੀ, ਕਿਉਂਕਿ 186 ਸੀਟਰ ਜਿਹੜਾ ਏਅਰਕ੍ਰਾਫਟ ਹੈ ਏਅਰਬਸ, ਉਹ ਬਹੁਤ ਰਿਲਾਇਬਲ ਜਿਹੜੀ ਇੱਕ ਸਾਡਾ ਹਵਾਈ ਸਫ਼ਰ ਹੈ, ਉਹ ਸਾਨੂੰ ਇੱਥੋਂ ਸ਼ੁਰੂ ਹੋਣ ਜਾ ਰਿਹਾ ਹੈ। ਤੇ ਮੈਂ ਇੱਕ ਵਾਰ ਫਿਰ ਭਾਰਤ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦਾ, ਭਾਰਤ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਪੰਜਾਬ ਨੂੰ ਇੱਕ ਵੱਡਾ ਤੋਹਫਾ ਦੇ ਕੇ ਨਿਵਾਜਿਆ ਹੈ। ਬਹੁਤ ਬਹੁਤ ਧੰਨਵਾਦ।